ਪੰਦਰਾਂ ਅਗਸਤ ਅਠੱਤਰਵਾਂ ਆਜ਼ਾਦੀ ਦਿਵਸ ਪਿੰਡ ਗੁਮਟਾਲਾ ਵਿਖੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਵੱਖ-ਵੱਖ ਸੰਸਥਾਵਾਂ ਤੋਂ ਜਥੇਬੰਦੀਆਂ ਪਹੁੰਚੀਆਂ। ਅੰਬੇਦਕਰ ਸਮਾਜ ਤੋਂ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਅਤੇ ਉਹਨਾਂ ਦੀ ਟੀਮ ਉਚੇਚੇ ਤੌਰ ਤੇ ਹਾਜ਼ਰੀ ਭਰੀ। ਪ੍ਰਧਾਨ ਡਾਕਟਰ ਕਸ਼ਮੀਰ ਸਿੰਘ ਖੁੱਡਾ ਜੀ ਆਪਣੀ ਟੀਮ ਕੈਪਟਨ ਹਰਭਜਨ ਸਿੰਘ ਜੀ, ਬਲਵਿੰਦਰ ਸਿੰਘ ਜੀ ਨਾਲ ਪਹੁੰਚੇ। ਐਡਵੋਕੇਟ ਸੰਦੀਪ ਸਿੰਘ ਸਮਾਜ ਸੇਵਕ ਜੀ ਉਚੇਚੇ ਤੌਰ ਤੇ ਹਾਜ਼ਰੀ ਲਵਾਈ। ਗੁਮਟਾਲਾ ਵਾਸੀ ਦੇ ਲੋਕਾਂ ਨੇ ਇਸ ਆਜ਼ਾਦੀ ਦੇ ਮੌਕੇ ਤੇ ਪਹੁੰਚ ਕੇ ਆਏ ਹੋਏ ਮਹਿਮਾਨਾਂ ਦਾ ਵਿਚਾਰ ਨੂੰ ਸੁਣਿਆ ਅਤੇ ਇਸ ਤੋਂ ਬਾਅਦ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਵੀ ਕੀਤਾ, ਜਿਸ ਵਿੱਚ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤ, ਕਵਿਤਾ ਗਾਏ, ਆਜ਼ਾਦੀ ਦਿਵਸ ਤੇ ਨੱਚ ਕੇ ਖੁਸ਼ੀਆਂ ਮਨਾਈਆਂ। ਵਾਲਮੀਕ ਕੌਮੀ ਏਕਤਾ ਧਰਮ ਸਮਾਜ ਦੇ ਮੁੱਖ ਸੰਚਾਲਕ ਬਾਬਾ ਬਲਬੀਰ ਸਿੰਘ ਜੀ ਅਤੇ ਅੰਬੇਦਕਰ ਸਮਾਜ ਦਲ ਤੋਂ ਰਣਜੀਤ ਸਿੰਘ ਗੁਮਟਾਲਾ ਅਤੇ ਗੁਰਤਾਜ ਸਿੰਘ ਕਲਿਆਣ ਨੇ ਆਪਣੀ ਟੀਮ ਦੇ ਨਾਲ ਮੁੱਖ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਮਰਕਸ ਪਾਲ ਜੀ, ਅੰਬੇਦਕਰ ਸਮਾਜ ਦਲ ਤੋਂ ਜਸਪਾਲ ਸਿੰਘ ਮੱਟੂ ਜੀ, ਹੀਰਾ ਸੰਧੂ, ਨਰੇਸ਼ ਗਿੱਲ, ਸੈਮ ਕਲਿਆਣ, ਓਮ ਪ੍ਰਕਾਸ਼, ਮੋਨੂ ਟੋਨੀ, ਪੱਤਰਕਾਰ ਅਮਿਤ ਭਗਤ ਜੀ, ਬਲਜਿੰਦਰ ਭੱਟੀ, ਸੁਖਪਾਲ ਸਿੰਘ ਆਦਿ ਹਾਜ਼ਰ ਸਨ।
जीना पड़े मर मर के, मंजिल से पहले न लूंगा कहीं दम, आगे ही आगे बढ़ाऊंगा कदम, दाहिने बाएं दाहिने बाएं थम।
ਜੈ ਭੀਮ, ਜੈ ਭਾਰਤ। ਸਾਥੀਓ, ਸਮੁੱਚੇ ਦੁਨੀਆ ਦੇ ਵਿੱਚ ਵਸਦੇ ਭਾਰਤੀਆਂ ਨੂੰ ਔਰ ਅੰਬੇਡਕਰ ਸਮਾਜ ਦਲ ਦੇ ਸਾਥੀਆਂ ਨੂੰ, ਸਾਰਿਆਂ ਨੂੰ ਅੱਜ ਦੇ ਸੁਤੰਤਰਤਾ ਦਿਵਸ ਦੀ, ਅਠੱਤਰਵੇਂ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ। ਔਰ ਅੱਜ ਗੁਮਟਾਲਾ ਦੇ ਵਿੱਚ ਗੁਮਟਾਲਾ ਟੀਮ ਵੱਲੋਂ ਸਰਦਾਰ ਰਣਜੀਤ ਸਿੰਘ ਗੁਮਟਾਲਾ, ਗੁਰਤੇਜ ਜੀ, ਬੌਬੀ ਜੀ, ਸੰਜੂ ਜੀ, ਕਰਨ ਜੀ ਔਰ ਹੋਰ ਵੀ ਸਾਥੀਆਂ ਨੇ, ਸਾਰਿਆਂ ਨੇ, ਬਾਬਾ ਬਲਵੀਰ ਸਿੰਘ ਜੀ, ਨਰੇਸ਼ ਜੀ, ਨਰੇਸ਼ ਗੁਮਟਾਲਾ ਜੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਔਰ ਅੱਜ ਦੇ ਆਜ਼ਾਦੀ ਦਿਵਸ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਆ ਕਿ ਆਜ਼ਾਦੀ ਜੇ ਬਚਾਉਣੀ ਆ ਤੇ ਯੁਵਾ ਪੀੜ੍ਹੀ ਨੂੰ ਆਪਾਂ ਨਸ਼ਿਆਂ ਤੋਂ ਬਚਾਉਣਾ, ਲੋਕਾਂ ਨੂੰ ਪੜ੍ਹਨ ਦੇ ਲਈ ਪ੍ਰੇਰਿਤ ਕਰਨਾ ਕਿ ਸਾਡੇ ਸਮਾਜ 'ਚ ਅਨਪੜ੍ਹਤਾ ਨਾ ਰਹੇ, ਲੋਕਾਂ ਦੇ ਵਿੱਚ ਜਿਹੜੀ ਜਾਤ ਪਾਤ ਨੂੰ ਲੈ ਕੇ ਫਿਰਕਾ ਪ੍ਰਸਤੀ ਆ ਉਹ ਤੋਂ ਬਚਣ ਦੀ ਗੱਲ ਹੋਈ ਆ। ਉਹਦੇ ਨਾਲ ਨਾਲ ਜਿਹੜਾ ਸਾਢੇ ਬਾਰਾਂ ਪਰਸੈਂਟ ਰਾਖਵੀਂਕਰਨ ਜੋ ਕਿ ਪੰਜਾਬ 'ਚ ਪਹਿਲੇ ਤੋਂ ਹੀ ਲਾਗੂ ਸੀਗਾ, ਉਹਦੇ ਵਿੱਚ ਜਿਹੜਾ ਸਰਕਾਰ ਤੌਰ ਵੱਲੋਂ ਇੱਕ ਅਗਸਤ ਨੂੰ ਜਿਹੜੇ ਸਾਥੀ ਇਹ ਲੜਾਈ ਲੜਦੇ ਪਏ ਸੀ ਉਹਨਾਂ ਦੀ ਜਿੱਤ ਹੋਈ ਆ। ਔਰ ਪੰਜਾਬ 'ਚ ਪਹਿਲੇ ਲਾਗੂ ਸੀ, ਸੱਤ ਸਟੇਟਾਂ ਨੇ ਹੋਰ ਇਹਨੂੰ ਲਾਗੂ ਕਰ ਦਿੱਤਾ। ਮੈਂ ਉਹਨਾਂ ਸਟੇਟਾਂ ਦਾ ਵੀ ਧੰਨਵਾਦੀ ਹਾਂ। ਔਰ ਨਾਲ ਦੇ ਨਾਲ ਚੰਦ ਲੋਕ ਜਿਹੜੇ ਇਹਨੂੰ ਲੈ ਕੇ ਇੱਕ ਲੋਕਾਂ 'ਚ ਭਰਮ ਫੈਲਾ ਰਹੇ ਆ ਕਿ ਸ਼ਾਇਦ ਮਜਬੀ ਸਿੰਘ ਤੇ ਵਾਲਮੀਕੀ ਭਾਈਚਾਰੇ ਨੂੰ ਕੋਈ ਐਕਸਟਰਾ ਚੀਜ਼ ਦੇ ਦਿੱਤੀ ਗਈ ਆ। ਮੈਂ ਵੀ ਦੱਸਣੀ ਚਾਹਾਂਗਾ, ਐਸੀ ਕੋਈ ਗੱਲ ਨਹੀਂ ਆ, ਇਹ ਪਹਿਲੇ ਤੋਂ ਸੀਗਾ, ਪਰ ਪਹਿਲੇ ਇਸ ਐਕਟ 'ਚ ਸਰਦਾਰ ਗਿਆਨੀ ਗਿਆਨ ਸਿੰਘ ਜੀ ਮਾਣਯੋਗ ਸਾਡੇ ਐਕਸ ਮੁੱਖ ਮੰਤਰੀ ਸਾਹਿਬ ਦੇ ਟਾਈਮ ਤੋਂ ਚੱਲਿਆ ਆ ਰਿਹਾ ਸੀਗਾ। ਪਰ ਇਹ ਸੀਗਾ ਕਿ ਜਦੋਂ ਕੋਈ ਮਜਬੀ ਵਾਲਮੀਕੀ ਸਮਾਜ ਦਾ ਭਾਈਚਾਰਾ ਉਸ ਰੋਹ 'ਚ ਨਹੀਂ ਸੀਗਾ ਤੇ ਉਹ ਦੂਜੇ ਸਮਾਜ ਨੂੰ ਜਿਹੜਾ ਕੋਟਾ ਦੇ ਦਿੱਤਾ ਜਾਂਦਾ ਸੀਗਾ। ਪਰ ਹੁਣ ਇਹਦੇ ਵਿੱਚ ਸੰਸ਼ੋਧਿਤ ਕਰਕੇ ਇਹ ਤੈਅ ਕਰ ਦਿੱਤਾ ਗਿਆ ਕਿ ਉਸੇ ਹੀ ਸਮਾਜ ਦੇ ਬੱਚਿਆਂ ਨੂੰ ਉਹਨਾਂ ਦਾ ਅਧਿਕਾਰ ਦਿੱਤਾ ਜਾਵੇਗਾ। ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਲੋਕ ਐਸਾ ਫਿਰਕਾ ਪ੍ਰਸਤੀ ਜਾਂ ਲੋਕਾਂ ਨੂੰ ਲੜਾਉਣ ਦੀ ਗੱਲ ਕਰਦੇ ਪਏ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਔਰ ਆਪਣੇ ਗਿਰੇਬਾਨ ਚੋਂ ਝਾਕੀ ਮਾਰ ਕੇ ਦੇਖਣ ਕਿ ਵਾਲਮੀਕੀ ਮਜਬੀ ਸਮਾਜ ਨੇ ਜਿਹੜਾ ਆ ਉਹ ਦਲਿਤ ਸਮਾਜ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਔਰ ਅੱਗੇ ਹੋ ਕੇ ਹਰ ਲੜਾਈ ਲੜੀ ਆ। ਅੱਜ ਵੀ ਮਾਨਯੋਗ ਅਦਾਲਤ ਦਾ ਅਸੀਂ ਸਾਰੇ ਸਵਾਗਤ ਕਰਦੇ ਹਾਂ ਔਰ ਸੰਵਿਧਾਨਿਕ ਤੌਰ ਤੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਇਸ ਦੇਸ਼ ਦੇ ਵਿੱਚ ਇੱਕ ਧਾਰਮਿਕ ਐਸਾ ਗ੍ਰੰਥ ਦਿੱਤਾ ਜਿਹਦੇ 'ਚ ਹਰ ਧਰਮ ਦੇ ਲੋਕਾਂ ਨੂੰ, ਹਰ ਜਾਤੀ ਦੇ ਲੋਕਾਂ ਨੂੰ ਉਹਨਾਂ ਦਾ ਅਧਿਕਾਰ ਮਿਲਿਆ, ਉਹਦੀ ਬਦੌਲਤ ਅੱਜ ਮਜਬੀ ਸਿੰਘ ਵਾਲਮੀਕੀ ਭਾਈਚਾਰੇ ਨੂੰ ਉਹਨਾਂ ਦਾ ਅਧਿਕਾਰ ਮਿਲਿਆ ਹੈ। ਮੈਂ ਸਮਝਦਾ ਦੂਸਰੇ ਲੋਕਾਂ ਨੂੰ ਵੀ ਸੰਵਿਧਾਨ ਦਾ ਸਤਿਕਾਰ ਕਰਨਾ ਚਾਹੀਦਾ। ਜਿਹੜੇ ਇੱਕੀ ਅਗਸਤ ਨੂੰ ਭਾਰਤ ਬੰਦ ਦੀ ਗੱਲ ਕਰਦੇ ਪਏ ਨੇ, ਮੈਂ ਸਮਝਦਾ ਉਹ ਸਾਰੇ ਬਾਬਾ ਸਾਹਿਬ ਦੀ ਸੋਚ ਦੇ ਵਿਰੋਧੀ ਨੇ, ਉਹ ਬਾਬਾ ਸਾਹਿਬ ਦੇ ਵਿਰੋਧੀ ਨੇ ਔਰ ਬਾਬਾ ਸਾਹਿਬ ਦੇ ਮੰਨਣ ਵਾਲੇ ਲੋਕਾਂ ਦੇ ਵਿਰੋਧੀ ਨੇ। ਉਹਨਾਂ ਲੋਕਾਂ ਨੂੰ ਆਪਣੀ ਰਾਜਨੀਤਿਕ ਤੋਂ ਬਾਜ਼ ਆਉਣਾ ਚਾਹੀਦਾ ਜਿਹੜੇ ਲੋਕ ਆਪਣੀਆਂ ਰੋਟੀਆਂ ਸੇਕਦੇ ਪਏ ਨੇ। ਔਰ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ ਵਾਲਮੀਕੀ ਤੇ ਮਜਬੀ ਭਾਈਚਾਰਾ ਉਹਨਾਂ ਲੋਕਾਂ ਨੂੰ ਵੋਟਾਂ ਨਹੀਂ ਪਾਉਂਦਾ? ਤਾਂ ਮੈਂ ਆਪਣੇ ਰਵਿਦਾਸ ਭਾਈਚਾਰੇ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ, ਆਪਾਂ ਕਿਤੇ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਈਏ। ਜਿਹੜਾ ਸਾਡਾ ਭਰਾਵਾਂ ਦੀ ਸਾਂਝ ਬਣੀ ਆ ਭਾਈਚਾਰੇ ਦੀ, ਇਹ ਬਣੀ ਰਹਿਣੀ ਚਾਹੀਦੀ ਆ। ਸਾਡੇ ਪਰਿਵਾਰਾਂ ਦਾ ਰੋਟੀ ਬੇਟੀ ਦਾ ਸੰਬੰਧ ਆਪਸ 'ਚ। ਔਰ ਮੈਨੂੰ ਇਹ ਵਿਸ਼ਵਾਸ ਆ ਜਿਹੜੇ ਲੋਕ ਇਹ ਘਿਨੌਣੀ ਹਰਕਤ ਕਰਦੇ ਪਏ ਨੇ, ਇੱਕੀ ਅਗਸਤ ਨੂੰ ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲੇਗਾ ਔਰ ਇਹ ਭਾਈਚਾਰਾ ਜਿਹੜਾ ਆਪਣੀ ਏਕਤਾ ਦਾ ਸਬੂਤ ਦੇਗਾ। ਕੋਈ ਕਿਸੇ ਕਿਸਮ ਦੀ ਨਹੀਂ ਹੜਤਾਲ ਹੋਏਗੀ, ਨਾ ਹੀ ਲੋਕ ਕਰਨਗੇ। ਰਵਿਦਾਸ ਭਾਈਚਾਰਾ ਵੀ ਖੁਦ ਕਹੇਗਾ ਕਿ ਇਹ ਜਿਹੜਾ ਉਹਨਾਂ ਦਾ ਅਧਿਕਾਰ ਸੀ ਉਹੀ ਮਿਲਿਆ। ਬਸ ਲੋਕਾਂ ਨੂੰ ਸਮਝਣ ਦੀ ਲੋੜ ਆ, ਜਿਨ੍ਹਾਂ ਨੂੰ ਨਹੀਂ ਪਤਾ ਇਹਦੇ ਬਾਰੇ ਜਾਣਕਾਰੀ ਲੈਣ, ਉਹਦੇ ਬਾਅਦ ਚੋਂ ਕੋਈ ਗੱਲ ਕਰਨ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਗੁਰਤਾਜ ਸਿੰਘ ਕਲਿਆਣ, ਅੰਬੇਦਕਰ ਸਮਾਜ ਦਲ ਤੋਂ। ਅੱਜ ਪੰਦਰਾਂ ਅਗਸਤ ਦੇ ਮੌਕੇ ਤੇ ਅਠੱਤਰਵਾਂ ਆਜ਼ਾਦੀ ਦਿਵਸ ਪਿੰਡ ਗੁਮਟਾਲਾ ਦੇ ਵਿੱਚ ਮਨਾਇਆ ਗਿਆ ਹੈ, ਜਿਹਦੇ ਵਿੱਚ ਬੱਚਿਆਂ ਨੇ ਰੰਗਾ ਰੰਗ ਪ੍ਰੋਗਰਾਮ ਕੀਤਾ ਹੈ ਅਤੇ ਬਹੁਤ ਹੀ ਵਧੀਆ ਸੰਦੇਸ਼ ਦਿੱਤਾ ਹੈ ਕਿ ਆਜ਼ਾਦੀ ਦਿਵਸ ਨੂੰ ਇਸੇ ਤਰ੍ਹਾਂ ਅਸੀਂ ਹਰ ਸਾਲ ਮਨਾਈਏ। ਸੋ ਗੁਮਟਾਲੇ ਦੇ ਵਿੱਚ ਅਸੀਂ ਜੋ ਮੁੱਖ ਮਹਿਮਾਨ ਆਏ ਨੇ, ਅੰਬੇਦਕਰ ਸਮਾਜ ਦਲ ਤੋਂ ਸੰਨੀ ਦਾਨਵ ਜੀ ਅਤੇ ਡਾਕਟਰ ਕਸ਼ਮੀਰ ਸਿੰਘ ਖੁੱਡਾ ਜੀ ਅਤੇ ਹੋਰ ਵੀ ਇਹਨਾਂ ਦੀ ਟੀਮ ਦੇ ਸਾਥੀ ਆਏ ਨੇ, ਇਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਅਤੇ ਪੰਦਰਾਂ ਅਗਸਤ ਦੇ ਇਸ ਮੌਕੇ 'ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
ਡਾਕਟਰ ਕਸ਼ਮੀਰ ਸਿੰਘ ਖੁੰਡਾ, ਪ੍ਰਧਾਨ, ਮਜ਼੍ਹਬੀ ਸਿੱਖ ਤੇ ਵਾਲਮੀਕੀ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਬਚਾਓ ਮੋਰਚਾ ਰਜਿਸਟਰਡ। ਅੱਜ ਅੰਮ੍ਰਿਤਸਰ ਦੇ ਵਿੱਚ ਇਸ ਸਥਾਨ ਤੇ ਪੰਦਰਾਂ ਅਗਸਤ ਦਾ ਦਿਹਾੜਾ ਮਨਾਇਆ ਗਿਆ ਆਜ਼ਾਦੀ ਨੂੰ ਸਮਰਪਿਤ। ਬਹੁਤ ਅੱਛਾ ਜਿਹੜਾ ਪ੍ਰਬੰਧਕਾਂ ਨੇ, ਮੇਰੇ ਸਾਥੀ ਸਾਰੇ ਨਾਲ ਖੜ੍ਹੇ ਨੇ, ਬੜਾ ਵਧੀਆ ਇਹਨਾਂ ਨੇ ਪ੍ਰੋਗਰਾਮ ਮਨਾਇਆ। ਸੋ ਅੱਜ ਦੇ ਦਿਨ 'ਤੇ, ਪੰਦਰਾਂ ਅਗਸਤ ਦੇ ਦਿਨ 'ਤੇ ਜਿੰਨੀ ਸੰਗਤ ਆਈ ਸੀਗੀ, ਇਹਨਾਂ ਦੇ ਨਾਲ ਜਿੱਥੇ ਆਜ਼ਾਦੀ ਦੀਆਂ ਗੱਲਾਂ ਕੀਤੀਆਂ ਗਈਆਂ, ਇਸ ਦਿਹਾੜੇ ਦੇ ਪਿੱਛੇ ਜੋ ਕੁਰਬਾਨੀਆਂ ਹੋਈਆਂ ਉਹਨਾਂ ਦੀ ਗੱਲ ਕੀਤੀ ਗਈ, ਅਤੇ ਉਹਦੇ ਨਾਲ ਹੀ ਅੱਜ ਇਸ ਸਮੇਂ ਜੋ ਬਹੁਤ ਹੀ ਗਰਮਾਇਆ ਹੋਇਆ ਮੁੱਦਾ ਹੈ ਕਿ ਇੱਕ ਅਗਸਤ ਵੀਹ ਸੌ ਚੌਵੀ ਨੂੰ ਭਾਰਤ ਦੀ ਸੁਪਰੀਮ ਕੋਰਟ ਆਫ ਇੰਡੀਆ, ਜਿਸ ਦੀ ਸੱਤ ਮੈਂਬਰੀ ਬੈਂਚ ਡੀ ਵਾਈ ਚੰਦਰਚੂੜ ਜੀ ਜਿਸ ਦੇ ਹੈੱਡ ਕਰ ਰਹੇ ਸੀਗੇ, ਉਹਨਾਂ ਨੇ ਇੱਕ ਵੀਹ ਸਾਲ ਤੋਂ ਲਟਕਿਆ ਹੋਇਆ ਫੈਸਲਾ, ਜੋ ਕਾਂਸਟੀਟਿਊਸ਼ਨਲ ਫੈਸਲਾ ਸੀਗਾ, ਉਹਦੇ 'ਤੇ ਆਪਣਾ ਜੋ ਉਹਨਾਂ ਨੇ ਜੱਜਮੈਂਟ ਦਿੱਤੀ ਹੈ, ਉਹ ਜੱਜਮੈਂਟ ਹੈ ਕਾਂਸਟੀਟਿਊਸ਼ਨ ਦੇ ਅਨੁਸਾਰ ਜੋ ਪੰਜਾਬ ਦੇ ਵਿੱਚ ਉੱਨੀ ਸੌ ਪਝੱਤਰ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਰਾਖਵਾਂਕਰਨ ਨੀਤੀ ਸੀਗੀ, ਜਿਹਦੇ ਵਿੱਚ ਸਾਢੇ ਬਾਰਾਂ ਪਰਸੈਂਟ ਸਾਢੇ ਬਾਰਾਂ ਪਰਸੈਂਟ ਭਾਵ ਪੱਚੀ ਪਰਸੈਂਟ ਪੰਜਾਬ ਦੇ ਵਿੱਚ ਅੱਜ ਤੱਕ ਉਹੀ ਆ ਜੋ ਤੱਕ ਉੱਨੀ ਸੌ ਪਝੱਤਰ ਸੀਗੇ। ਬਲਕਿ ਜਦੋਂ ਉੱਨੀ ਸੌ ਪਝੱਤਰ ਤੋਂ ਪਹਿਲਾਂ ਜਿਉਂ-ਜਿਉਂ ਗਿਣਤੀ ਸ਼ਡਿਊਲਡ ਕਾਸਟਾਂ ਦੀ ਵੱਧਦੀ ਰਹੀ ਆ, ਤਿਉਂ-ਤਿਉਂ ਰਾਖਵਾਂਕਰਨ ਵੀ ਵੱਧਦਾ ਰਿਹਾ। ਪਰ ਉੱਨੀ ਸੌ ਪਝੱਤਰ ਤੋਂ ਲੈ ਕੇ ਆ ਦੋ ਹਜ਼ਾਰ ਚੌਵੀ ਹੋ ਗਈ ਆ, ਗਿਣਤੀ ਜਿਹੜੀ ਆ ਸ਼ਡਿਊਲਡ ਕਾਸਟਾਂ ਦੀ ਉਹ ਵੱਧ ਕੇ ਚੌਂਤੀ ਪੈਂਤੀ ਪਰਸੈਂਟ ਦੇ ਲਾਗੇ ਹੋ ਗਈ। ਅਤੇ ਇਹ ਜਿਹੜਾ ਰਾਖਵਾਂਕਰਨ ਸੀ ਪੱਚੀ ਪਰਸੈਂਟ ਤੋਂ ਵੱਧ ਕੇ ਚੌਂਤੀ ਪੈਂਤੀ ਪਰਸੈਂਟ ਹੋਣਾ ਚਾਹੀਦਾ, ਜਿਹੜਾ ਪੋਲੀਟੀਕਲੀ ਹਰ ਵਾਰੀ ਵੱਧ ਜਾਂਦਾ, ਪਰ ਜਿਹੜੀਆਂ ਸਰਵਿਸਿਜ਼ ਦੇ ਵਿੱਚ ਇਸ ਨੂੰ ਵਧਾਇਆ ਨਹੀਂ ਗਿਆ। ਪਰ ਮੇਰੇ ਉਹ ਭਰਾ, ਸਾਡੇ ਹੀ ਭਰਾ, ਉਹਨਾਂ ਦੇ ਵਿੱਚ ਕੁਝ ਕੁ ਲੋਕ, ਸਾਰੇ ਨਹੀਂ, ਕੁਝ ਕੁ ਲੋਕ ਰਵਿਦਾਸੀਆ, ਸਾਡੇ ਰਮਦਾਸੀਆ ਭਾਈਚਾਰੇ ਦੇ ਵਿੱਚੋਂ ਮੈਂ ਨਾਮ ਲੈ ਦਿਆਂ Davinder Singh versus state of Punjab, ਅਤੇ ਉਹਨਾਂ ਦੀ ਜੋ ਸਪੋਰਟ 'ਤੇ ਸੀਗਾ ਚਮਾਰ ਮਹਾਸਭਾ, ਜਿਹਦਾ ਪ੍ਰਧਾਨ ਸੀਗੇ ਇੱਕ ਪਟਿਆਲੇ ਤੋਂ ਸਾਥੀ, ਉਹਨਾਂ ਨੇ ਜਿਹੜਾ ਇਹ ਕੇਸ ਪਾਇਆ ਹੋਇਆ ਸੀਗਾ ਪਹਿਲਾਂ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਤੋਂ ਬਾਅਦ ਇਹ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ। ਸੁਪਰੀਮ ਕੋਰਟ ਦੇ ਵਿੱਚ ਦੋ ਹਜ਼ਾਰ ਦਸ ਤੋਂ ਲੈ ਕੇ ਚੌਵੀ ਦੇ ਵਿੱਚ ਤਕਰੀਬਨ ਚੌਦਾਂ ਸਾਲ ਇਹ ਫੈਸਲਾ ਜਿਹੜਾ ਜਿਹੜਾ ਇਹ ਲਟਕਿਆ ਰਿਹਾ। ਅਸੀਂ ਪੰਜਾਬ ਦੇ ਮਜ਼੍ਹਬੀ ਵਾਲਮੀਕੀ ਕੋਰਟ ਦੇ ਵਿੱਚ ਨਹੀਂ ਸੀ ਗਏ। ਇਹ ਗੱਲ ਬਿਲਕੁਲ ਕਲੀਅਰ ਆ ਤੇ ਸਪਸ਼ਟ ਕਰ ਦੇਵਾਂ, ਪੰਜਾਬ ਦਾ ਮਜ਼੍ਹਬੀ ਵਾਲਮੀਕੀ ਭਾਈਚਾਰਾ ਜਿਹੜਾ ਨਾ ਤੇ ਹਾਈ ਕੋਰਟ 'ਚ ਗਿਆ ਸੀਗਾ ਪਹਿਲਾਂ ਤੇ ਨਾ ਹੀ ਸੁਪਰੀਮ ਕੋਰਟ 'ਚ ਗਿਆ ਸੀਗਾ, ਬਲਕਿ ਇਹੀ ਭਾਈਚਾਰੇ ਦੇ ਕੁਝ ਲੋਕ ਗਏ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਇਹ ਜੋ ਸਾਢੇ ਬਾਰਾਂ ਪਰਸੈਂਟ ਇਹਨਾਂ ਨੂੰ ਵੱਖਰਾ ਮਿਲਿਆ ਹੋਇਆ ਜੋ ਪ੍ਰੈਫਰੈਂਸ ਦੇ ਆਧਾਰ 'ਤੇ, ਉਹ ਸਾਡੇ ਬੱਚੇ ਵੀ ਪੂਰੇ ਨਹੀਂ ਸੀ ਹੁੰਦੇ, ਸਿਰਫ ਪ੍ਰੈਫਰੈਂਸ ਦੇ ਆਧਾਰ 'ਤੇ ਵੀ ਜੇਕਰ ਇਹ ਅਵੇਲੇਬਲ ਨੇ ਤਾਂ ਫਿਰ ਇਹਨਾਂ ਨੂੰ ਫਸਟ ਪ੍ਰੈਫਰੈਂਸ ਦੇ ਆਧਾਰ 'ਤੇ ਫਿਫਟੀ ਪਰਸੈਂਟ ਜੋ ਹੈ ਇਹਨਾਂ ਨੂੰ ਰਾਖਵਾਂਕਰਨ ਮਿਲੇਗਾ। ਉਹ ਹੁਣ ਤੱਕ ਬਹੁਤਾ ਇਹ ਹੀ ਲੈਂਦੇ ਰਹੇ ਨੇ ਸਾਡੇ ਭਾਈਚਾਰੇ ਦੇ ਜਿਹੜੇ ਆਪਣੇ ਹੀ ਦਲਿਤ ਭਾਈਚਾਰੇ ਦੇ ਵਿੱਚੋਂ ਨੇ, ਸਾਡਾ ਰਮਦਾਸੀਆ ਭਾਈਚਾਰਾ ਤੇ ਹੋਰ, ਤੇ ਸਾਡੀ ਤੇ ਗਿਣਤੀ ਬਹੁਤ ਜਿਹੜੀ ਸਰਵਿਸਿਜ਼ ਦੇ ਘੱਟ ਆਈ ਆ। ਤੁਸੀਂ ਹੈਰਾਨ ਹੋਵੋਗੇ, ਆ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਦਾ ਜਿਹੜਾ ਡਾਟਾ ਅਸੀਂ ਆਰ ਟੀ ਆਈ ਰਾਹੀਂ ਤੱਕ ਪ੍ਰਾਪਤ ਕੀਤਾ ਸੀਗਾ, ਉਹਦੇ ਵਿੱਚੋਂ ਬਾਈ ਮਹਿਕਮਿਆਂ ਤੋਂ, ਬਾਈ ਦਫ਼ਤਰਾਂ ਤੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ, ਉਹਦੇ ਮੁਤਾਬਕ ਪੰਜਾਬ ਦੇ ਵਿੱਚ ਸਾਢੇ ਕੁ ਦਸ ਪਰਸੈਂਟ ਸਾਢੇ ਦਸ ਪਰਸੈਂਟ ਤੋਂ ਵੀ ਘੱਟ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਅਤੇ ਬਾਕੀ ਸਾਰਾ ਨੱਬੇ ਪਰਸੈਂਟ ਦੇ ਕਰੀਬ ਰਮਦਾਸੀਆ ਅਤੇ ਆਦਰਸ਼ ਭਾਈਚਾਰਾ, ਉਹ ਜਿਹੜੇ ਨੌਕਰੀਆਂ ਦੇ ਵਿੱਚ ਨੇ। ਅਤੇ ਹੋਣੇ ਕਿੰਨੇ ਚਾਹੀਦੇ ਸੀਗੇ? ਪੰਜਾਹ ਪਰਸੈਂਟ। ਪਰ ਸਾਨੂੰ ਫੇਰ ਵੀ ਆਪਾਂ ਕਹਿੰਦੇ ਰਹੇ ਵੀ ਸਾਡੀ ਨੋਨ ਅਵੇਲੇਬਿਲਟੀ ਹੈ। ਫੇਰ ਵੀ ਜਿਹੜੇ ਇਸ ਇਹ ਭਾਈਚਾਰੇ ਨੇ ਕਿਹਾ ਵੀ ਨਹੀਂ ਜੀ ਨਹੀਂ, ਇੰਨਾ ਵੀ ਨਾ ਇਹਨਾਂ ਨੂੰ ਦਿਓ। ਪਰ ਉਹ ਹੁਣ ਜਿਹੜੀ ਇਸ ਗੱਲ ਨੂੰ ਲੈ ਕੇ ਹੁਣ ਜਿਹੜੇ ਨੈਸ਼ਨਲ ਲੈਵਲ ਦੇ ਉੱਤੇ ਉਹ ਭਾਈਚਾਰੇ ਦੀਆਂ ਪਾਰਟੀਆਂ ਅਤੇ ਆਗੂ ਉਹ ਜਿਹੜੇ ਕੀ ਕਰ ਰਹੇ ਨੇ ਕਿ ਲਗਾਤਾਰ ਇਹਦਾ ਵਿਰੋਧ ਦੇ ਵਿੱਚ ਉਹਨਾਂ ਹੁਣ ਕਿਹਾ ਕਿ ਪ- ਜਿਹੜਾ ਇਹਦੇ ਅਗੇਂਸਟ ਜੋ ਫੈਸਲਾ ਆ ਇਹਨੂੰ ਪਲਟਾਉਣ ਵਾਸਤੇ ਜਿੱਥੇ ਜਿੱਥੇ ਕਹਿੰਦੇ ਵੀ ਆਪਾਂ ਸੁਪਰੀਮ ਕੋਰਟ ਦੇ ਨੌ ਜੱਜਾਂ ਕੋਲ, ਗਿਆਰਾਂ ਜੱਜਾਂ ਦੇ ਕੋਲ ਜਾਵਾਂਗੇ, ਠੀਕ ਆ, ਅਧਿਕਾਰ ਉਹਨਾਂ ਨੂੰ ਜਾਣਾ ਚਾਹੀਦਾ, ਪਰ ਉਹਦੇ ਨਾਲ ਕੀ ਕਰ ਰਹੇ ਨੇ ਉਹ ਪੰਜਾਬ ਜਿਹੜੀ ਇਹ ਭਾਰਤ ਸਰਕਾਰ ਦੇ ਉੱਤੇ ਪ੍ਰੈਸ਼ਰ ਬਿਲਡ ਅਪ ਕਰਕੇ ਤੇ ਹੁਣ ਬੰਦ ਦਾ ਹੀ ਕਾਲ ਦੇ ਕੇ ਉਹ ਪ੍ਰੈਸ਼ਰ ਬਿਲਡ ਅਪ ਕਰਕੇ ਉਹ ਸੰਵਿਧਾਨ ਦੇ ਵਿੱਚ ਸੋਧ ਕਰਾਉਣਾ ਚਾਹੁੰਦੇ ਨੇ, ਜਿਹਦਾ ਭਾਵ ਇਹ ਆ ਵੀ ਭਾਈ ਬੀਬੀ ਮਾਇਆਵਤੀ ਆ, ਚੰਦਰ ਸ਼ੇਖਰ ਆਜ਼ਾਦ ਅਤੇ ਉਹਨਾਂ ਦੇ ਨਾਲ ਦੇ ਹੋਰ ਕਈ ਲੋਕ, ਇਹਦਾ ਮਤਲਬ ਜੋ ਬਾਬਾ ਅੰਬੇਡਕਰ ਸਾਹਿਬ ਨੇ ਜੋ ਦਿੱਤਾ ਸੀਗਾ, ਸੰਵਿਧਾਨ ਦਿੱਤਾ ਸੀਗਾ, ਇਹ ਉਹਨੂੰ ਵੀ ਮੰਨਣ ਲਈ ਤਿਆਰ ਨਹੀਂ। ਜੇ ਉਹ ਇਸ ਤਰ੍ਹਾਂ ਕਹਿੰਦੇ ਅਸੀਂ ਸੰਵਿਧਾਨ ਦੇ ਰਾਖੇ ਹਾਂ, ਅਤੇ ਜੇ ਸੰਵਿਧਾਨ ਨੂੰ ਉਹ ਮੰਨਦੇ ਨੇ ਤਾਂ ਫਿਰ ਉਸੇ ਸੰਵਿਧਾਨ ਅਨੁਸਾਰ ਸੱਤ ਜੱਜਾਂ ਨੇ ਫੈਸਲਾ ਦਿੱਤਾ, ਮੰਨ ਲੈਂਦੇ, ਮੰਨ ਲੈਣ। ਅਤੇ ਸਾਡਾ ਜਿਹੜਾ ਕੋਈ ਇਰਾਦਾ ਨਹੀਂ ਆ, ਅਸੀਂ ਭਾਈਚਾਰਕ ਏਕਤਾ ਜਿਹੜੀ ਬਣਾ ਕੇ ਰੱਖਣਾ ਚਾਹੁੰਦੇ ਹਾਂ, ਸਿਰਫ ਪੰਜਾਬ ਦੇ ਵਿੱਚ ਹੀ ਨਹੀਂ। ਵੇਖੋ, ਇਸ ਫੈਸਲੇ ਦੇ ਨਾਲ ਚਾਲੀ ਪੰਤਾਲੀ ਲੱਖ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦਾ ਜੇ ਫਾਇਦਾ ਹੋਇਆ ਤਾਂ ਕਰੋੜਾਂ ਉਹ ਜਿਹੜੇ ਜਿਹੜੀਆਂ ਅਦਰ ਸਟੇਟਸ ਦੇ ਵਿੱਚ ਵੱਸਦਾ ਹੈ ਸ਼ਡਿਊਲਡ ਕਾਸਟ ਦੇ ਵਿੱਚੋਂ, ਐਸ ਟੀ ਦੇ ਵਿੱਚੋਂ ਭਾਈਚਾਰਾ ਹੈ, ਉਹਨਾਂ ਨੂੰ ਵੀ ਇਹਦਾ ਕਰੋੜਾਂ ਲੋਕਾਂ ਨੂੰ ਫਾਇਦਾ ਹੋਊਗਾ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਫੈਸਲੇ ਦਾ ਸਵਾਗਤ ਕੀਤਾ ਜਾਵੇ ਤੇ ਜਿਹੜਾ ਪੰਜਾਬ ਦਾ ਬਹੁਤ ਗਿਣਤੀ ਦੇ ਵਿੱਚ ਭਾਈਚਾਰਾ ਜਿਹੜਾ ਸਦੀਆਂ ਤੋਂ ਇਕੱਠੇ ਰਹਿ ਰਹੇ ਨੇ, ਉਹ ਵਾਲਮੀਕ ਹੋਣ, ਉਹ ਮਜ਼੍ਹਬੀ ਹੋਣ, ਉਹ ਰਮਦਾਸੀਏ ਹੋਣ, ਚਮਾਰ ਹੋਣ, ਸਾਰੀਆਂ ਸ਼ਡਿਊਲ ਕਾਸਟਾਂ ਰਹਿ ਰਹੀਆਂ ਨੇ। ਜੋ ਪਹਿਲਾਂ ਚੱਲਦਾ ਸੀ, ਕੋਈ ਇਹਦੇ 'ਚ ਖਤਮ ਨਹੀਂ ਹੋਇਆ, ਕੋਈ ਵਾਧਾ ਨਹੀਂ ਹੋਇਆ, ਕੋਈ ਘਾਟਾ ਨਹੀਂ ਹੋਇਆ। ਇਸ ਕਰਕੇ ਇਹ ਫੈਸਲੇ ਦਾ ਸਵਾਗਤ ਕਰਦਿਆਂ ਹੋਇਆਂ ਸੰਵਿਧਾਨ ਦਾ ਸਵਾਗਤ ਕਰਨ, ਸੰਵਿਧਾਨ ਦਾ ਜਿਹੜਾ ਸਤਿਕਾਰ ਕਰਨ ਤੇ ਉਹ ਫ- ਜਿਹੜੀ ਕਮੇਟੀ, ਜਿਹੜੀ ਜੱਜਾਂ ਦੀ ਟੀਮ ਹੈ, ਉਹਨਾਂ ਨੂੰ ਜਿਹੜਾ ਸਤਿਕਾਰ ਵੀ ਦੇਣ। ਤੇ ਅਸੀਂ ਉਹਨਾਂ ਦੀ ਜਿਹੜੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ। ਸਾਰੇ ਹੀ ਪੰਜਾਬ ਤੇ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਬੇਨਤੀ ਕਰਦੇ ਵੀ ਭਾਈ ਭਾਈ ਭਾਰਤ ਬੰਦ ਨਾ ਕਰੋ। ਇਹ ਜੋ ਕਾਂਸਟੀਟਿਊਸ਼ਨ ਅਨੁਸਾਰ ਮਿਲਿਆ ਹੋਇਆ ਸੀਗਾ, ਉਹਨੂੰ ਹੀ ਰਿਵਾਈਵ ਕੀਤਾ ਗਿਆ, ਉਹਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਪੰਜਾਬ ਦੇ ਵਿੱਚ ਅਸੀਂ ਮੈਂ ਆਪਣੇ ਭਾਈਚਾਰੇ ਨੂੰ, ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦੀਆਂ ਸਾਰੀਆਂ ਸਮੁੱਚੀਆਂ ਸੰਸਥਾਵਾਂ ਨੂੰ ਇਹ ਬੇਨਤੀ ਕਰੂੰਗਾ ਵੀ ਇਕੱਠਿਆਂ ਹੋ ਕੇ ਜੇ ਇਹ ਬੰਦ ਕਰਦੇ ਤੇ ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਹੋਣਾ, ਪਰ ਉਸ ਦਿਨ ਤੇ ਉਸ ਤੋਂ ਪਹਿਲਾਂ ਅੱਜ ਵੀ ਖੁਸ਼ੀਆਂ ਮਨਾ ਰਹੇ ਤੇ ਅਗਾਂਹ ਵੀ ਖੁਸ਼ੀਆਂ ਮਨਾਉਣੀਆਂ ਨੇ। ਢੋਲ ਢਮਾਕੇ ਦੇ ਨਾਲ ਪਬਲਿਕ ਸਥਾਨਾਂ ਦੇ ਉੱਤੇ ਜਾ ਕੇ ਲੱਡੂ ਵੰਡੋ। ਪਬਲਿਕ ਲੋਕਾਂ ਨੂੰ, ਜਿਹੜੇ ਲੋਕ ਵਪਾਰ ਕਰਦੇ ਨੇ, ਜਿਨ੍ਹਾਂ ਦਾ ਕੋਈ ਕੰਮਕਾਰ ਪ੍ਰਭਾਵਿਤ ਹੁੰਦਾ, ਉਹਨਾਂ ਨੂੰ ਵਿਸ਼ਵਾਸ 'ਚ ਲਓ ਵੀ ਭਾਈ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਅਸੀਂ ਬੰਦ ਦੇ ਨਾਲ ਸਹਿਮਤ ਨਹੀਂ, ਤੁਸੀਂ ਆਪਣੇ ਕਾਰੋਬਾਰ ਖੁੱਲ੍ਹੇ ਰੱਖੋ।